ਅਸੀਂ ਵੀ ਜੇ ਸਵੇਰੇ ਨਿਤਨੇਮ ਕਰਦੇ ਹੋਈਏ ਤਾਂ ਜਪਜੀ ਸਾਹਿਬ ਦੀ ਪੌੜੀਆਂ ਪੜ੍ਹੀਆਂ ਨੇ ਤੇ ਪੰਜ ਸੱਤ ਪੌੜੀਆਂ ਤੱਕ ਤੇ ਹੈ ਮਨ ਟਿਕਿਆ ਹੋਇਆ। ਉਸ ਤੋਂ ਬਾਅਦ ਲੱਗਦਾ ਹੈ ਕਿ ਯਾਰ ਇਹ ਮੈਂ ਦੋ ਪੌੜੀਆਂ ਪਤਾ ਨਹੀਂ ਪੜ੍ਹੀਆਂ ਨੇ, ਕਿਤੇ ਮਿਸ ਤੇ ਨਹੀਂ ਹੋ ਗਈਆਂ, ਕਿਤੇ ਗੁਟਕਾ ਸਾਹਿਬ ਦਾ ਪੰਨਾ ਜਿਹੜਾ ਹੈ ਡਬਲ ਤੇ ਨਹੀਂ ਪਲਟਿਆ ਗਿਆ। ਕਿਉਂ? ਕਿਉਂਕਿ ਮਨ ਨਿਕਲ ਗਿਆ, ਮਨ ਨੇ ਸੁਣਿਆ ਨਹੀਂ। ਇਹ ਗੱਲ ਬਹੁਤ ਵਾਜਿਬ ਹੈ ਕਿ ਮਨ ਬਾਣੀ ਪੜ੍ਹਨ ਲੱਗਿਆਂ ਟਿਕਦਾ ਨਹੀਂ ਹੈ। ਔਰ ਇਹ ਕੁਛ ਜੀ ਇਸ ਤਰ੍ਹਾਂ ਕਹਿੰਦੇ ਕਿ ਬਈ ਮਨ ਟਿਕਾ ਕੇ ਬਾਣੀ ਪੜ੍ਹੋ, ਕੋਈ ਕਹਿੰਦਾ ਮਨ ਸ਼ੁੱਧ ਕਰਕੇ ਬਾਣੀ ਪੜ੍ਹੋ। ਪਰ ਇਹ ਦੋਨੋਂ ਸਵਾਲ ਔਰ ਇਹ ਆਪ ਦਾ ਸਵਾਲ, ਇਹ ਆਪੋ ਆਪਣੀ ਥਾਂ ਤੇ ਠੀਕ ਨਹੀਂ ਹੈ ਮੇਰੇ ਹਿਸਾਬ ਨਾਲ। ਕਿਉਂ? ਜੇ ਮਨ ਦਾ ਟਿਕਣਾ ਜਿਹੜਾ ਹੈ ਨਾ, ਇਹ ਆਪਣੇ ਆਪ ਦੇ ਅੰਦਰ ਫਲ ਦੀ ਪ੍ਰਾਪਤੀ ਹੈ। ਅਸੀਂ ਮਨ ਟਿਕਾ ਕੇ ਬਾਣੀ ਨਹੀਂ ਪੜ੍ਹ ਸਕਦੇ, ਅਸੀਂ ਬਾਣੀ ਪੜ੍ਹਨੀ ਹੈ ਤਾਂ ਕਿ ਮਨ ਟਿਕ ਜਾਵੇ।